ਓ ਮਾਸਟਰ ਸਲੀਮ ਜੀ ਪੈਸੇ ਨਾ ਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ ਆਦਤਾਂ ਦੇ ਵੀ ਮਿਲਦੇ ਹੁੰਦੇ ਨੇ ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ ਬੱਸਾਂ ਜਗਾਉਣ ਵਾਲੀਆਂ ਨੇ ਤੂੰ ਅੱਜ ਕੱਲ੍ਹ ਆਪਦੀ ਆਵਾਜ਼ ਨਾ ਕੱਲਾ ਸਪਾ ਹੈੱਡਫੋਨ ਲਾ ਕੇ ਸੁਣ ਲਈ ਤੇਰੇ ਨਾਲੋਂ ਹਾਰਨ ਸੋਹਣਾ ਵੱਜਦਾ ਚੈਲਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗ ਗਏ ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ ਉਹ ਰੱਬ ਦਾ ਦਰਬਾਰ ਹੁੰਦਾ ਮਾਤਾ ਦਾ ਜਿਹੜਾ ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨੰਦ ਲਿਆ ਇਹਨੂੰ ਪੈਸੇ ਦੇ ਤੇ ਇਹਨੂੰ ਸਾਨੂੰ ਨਹੀਂ ਦਿੰਦੇ ਲੋਕਾਂ ਬਾਰੇ ਬੋਲੀਏਗਾ ਉਹ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ ਤੂੰ ਤਾਂ ਸਿੱਖ ਲੈ ਅਕਲ ਨਹੀਂ ਸਿੱਖੀ ਅਸਲ 'ਚ ਇਹ ਸਿਰ ਚੜਾ ਲੈ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜਿਲਾਉਣ ਲੱਗੇ ਨੇ ਉਹ ਗੋਡੇ ਹੱਥ ਲਾਉਣ ਉਹ ਕੋਈ ਅਵਤਾਰ ਤਾਂ ਰਹੇ ਨੇ ਉਹ ਇਹਦੇ ਸਮਝ ਨਹੀਂ ਲੱਗਦੀ ਇਹਦਾ ਰੌਸ਼ਨ ਪ੍ਰਿੰਸ ਨਾਂ ਕਿਉਂ ਰੱਖਿਆ ਕਦੀ ਰੌਸ਼ਨੀ ਨਹੀਂ ਹੋਇਆ ਇਹਦਾ ਨਾ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ ਅਸਲ 'ਚ ਉਹਦਾ ਨਾ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ ਮਤਲਬ ਉਹ ਨਾ ਜਿੰਨਾ ਪੀਸੀ ਨੇ ਜੋਰ ਤੈਨੂੰ ਹਿੱਟ ਕਰਨ ਤੇ ਲਾਤਾ ਤੂੰ ਪੀ ਦਾ ਮੁੱਲ ਵੀ ਨਹੀਂ ਵੋੜਿਆ ਕਿੰਨੇ ਕਿੰਨੇ ਪੀਸੀ ਦੇ ਖਰਚੇ ਸੁਖਵੀਰ ਬਾਦਲ ਨੇ ਪੜ ਲੈ ਤੈਨੂੰ ਕੋਲੇ ਖੜਾ ਕੇ ਕੁੱਟੂ ਤੂੰ ਜਿਵੇਂ ਉਹ ਕਰਨ ਵਾਲੇ ਕਹਿੰਦਾ ਹੁੰਦਾ ਗੀਤਾਂ ਦੀ ਮਸ਼ੀਨ ਤੂੰ ਫਲਾਪ ਫੈਕਟਰੀ ਆ ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗੱਟਿਆਂ 'ਚ ਫਿਰ ਰਿਸ਼ਤੇਦਾਰਾਂ ਦੇ ਫਿਰ ਇਹਨਾਂ ਦੇ ਗੱਟਿਆਂ ਉਹ ਬਰਾਵਾ ਮੜਾ ਮੋਟਾ ਕੌਨਫੀਡੈਂਸ ਬਿਲਡ ਕਰੋ ਰੱਬ ਨੇ ਬੰਦੇ ਬਣਾਇਆ ਮਨੁੱਖ ਬਣਾਇਆ ਮਨੁੱਖ ਐਵੇਂ ਨਾ ਗੱਟਿਆਂ 'ਚ ਡਿੱਗੀਂ ਅਗਰੋਂ ਗੱਟਿਆਂ 'ਚ ਡਿੱਗਣਾ ਨਾ ਅੱਜ ਤੂੰ ਕੋਈ ਸਟਾਰ ਨਹੀਂ ਬਣੇਂ ਉਹ 5-4 ਬੰਦਿਆਂ ਨੇ ਜੀ ਐਨੀ ਹੇਟ ਫਲਾਈ ਜਾਂਦਾ ਸਿੰਗਿੰਗ ਦੇ ਵਿੱਚ ਮੈਂ ਸੌਰੀ ਟੂ ਸੇ ਪੁਰਾਣੇ ਸਿੰਗਰ ਜਿੰਨੇ ਵੀ ਨੇ ਮੈਂ 90% ਕਹਿੰਨਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ ਜਦੋਂ ਇਹਨਾਂ ਦੀ ਹਰਕਤਾਂ 79 ਕਿਲ ਬਾਈ ਨਾਲ ਇਹਨਾਂ ਨੇ ਕੀਤੀ ਉਹ ਬਹੁਤ ਹੀ ਨਿੰਦਣਯੋਗ ਹੈ ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆਇਆ ਇਹ ਕਮੈਂਟਰ ਸੁਲੀਮ ਤਾਂ ਦਾ ਖੁਰਕਾ ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਆਉ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ ਮੇਰੀ ਨਾ ਆਦਤ ਹੈ ਮੈਂ ਕਦੀ ਕਿਸੇ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ ਪਰ ਜਿਹੜਾ ਮਾਸਟਰ ਸੁਲੀਮ ਹੈ ਇਹਦੇ ਨਾਲ ਹਰ 2.5 ਮਹੀਨੇ ਬਾਅਦ ਖੁਰਕ ਉਠਦੀ ਹੈ ਅਸਲ ਚ ਨਾ ਇਹਨੂੰ ਆਇਆ ਲੱਗਦਾ ਵੀ ਜਿਵੇਂ ਊੜਾੜਾ ਐਵੇਂ ਜਿਹੜਾ ਸਾਰੇ ਗਾਵਾਂ ਪਾ ਜਾਂ ਬਾਜਾ ਵੀ ਉਹਦੀ ਖੋਜ ਇਹਨਾਂ ਨੇ ਲਾਣੇ ਨੇ ਕੀਤੀ ਹੈ ਇਸ ਕਰਕੇ ਉਹਨੂੰ ਸਾਰੇ ਗਾਵਾਂ ਪਾ ਨੂੰ ਗਾਉਣ ਤੋਂ ਪਹਿਲਾਂ ਬਾਜੇ ਨੂੰ ਵਜਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਪੁੱਛ ਲਿਆ ਕਰੋ ਵੀ ਅਸੀਂ ਗਾ ਲਈਏ ਵਜਾ ਲਈਏ ਮੈਂ ਤੀਜੇ ਦਿਨ ਹਰੇਕ ਨੂੰ ਕਹਿਣ ਲੱਗ ਜੂ ਅਸੀਂ ਇੰਨਾ-ਇੰਨਾ ਸਿੱਖਿਆ ਅਸੀਂ ਆਏ ਸਿੱਖਿਆ ਉਹ ਭਰਾਵਾ ਮਿਊਜ਼ਿਕ ਦੇ ਨਾਲ ਨਾਲ ਅਕਲ ਵੀ ਸਿੱਖੀਦੀ ਹੁੰਦੀ ਹੈ ਉਸਤਾਦਾਂ ਤੋਂ ਤੂੰ ਸੰਗੀਤ ਸਿੱਖਦਾ ਸਿੱਖਦਾ ਮੇਰੇ ਨਾਲ ਅਕਲ ਸਿੱਖਣੀ ਨੂੰ ਭੁੱਲ ਗਿਆ ਸਿੱਖੇ ਤਾਂ ਯਾਰ ਆਪਣੇ ਉਹ ਬਡਾਲੀ ਉਹਨਾਂ ਦੇ ਬਜ਼ੁਰਗ ਨੇ ਕਿਹੜੇ ਪੂਰਨ ਚੰਦ ਬਡਾਲੀ ਉਹ ਵੀ ਬਥੇਰੇ ਸਿੱਖੇ ਪਏ ਨੇ ਮੈਂ ਨਹੀਂ ਕਦੇ ਕਿਸੇ ਨੂੰ ਐ ਬੋਲਦੇ ਸੁਣੇ ਵੀ ਤੂੰ ਐ ਗੋਣਾ ਤੂੰ ਆ ਕਰਦਾ ਤੂੰ ਅਸਲ 'ਚ ਨਾ ਤੂੰ ਕੱਲਾ ਸੁਰਾਂ ਦਾ ਨਹੀਂ ਬਾਈ ਤੂੰ ਜੈਲ ਸੀ ਦਾ ਵੀ ਬਹੁਤ ਭਰਿਆ ਆਵੇਂ ਆ ਇਹ ਤੈਨੂੰ ਵੀ ਪਤਾ ਉਹੀ ਕਦੇ ਸਟੇਜਾਂ ਦੇ ਕਹੀ ਜੂ ਸਾਨੂੰ ਤੁਸੀਂ ਪੈਸੇ ਘੱਟ ਦਿੰਨੇ ਹੋ ਉਹਨਾਂ ਨੂੰ ਤੁਸੀਂ ਐਨੇ ਨੇ ਪੈਸੇ ਦੇ ਦਿੰਨੇ ਹੋ ਜਿਹੜੇ ਐਂ ਕਹਿ ਕੇ ਮੁੜ ਜਾਂਦੇ ਨੇ ਤਾਰਾ ਦੀ ਦੀ ਦਾਦਾ ਦੀ ਦਾਦਾ ਦੀ ਓਏ ਮਾਸਟਰ ਸਲੀਮ ਜੀ ਪੈਸੇ ਨਾ ਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ ਆਦਤਾਂ ਦੇ ਵੀ ਮਿਲਦੇ ਹੁੰਦੇ ਨੇ ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ ਬੱਸਾਂ ਜਗਾਉਣ ਵਾਲੀਆਂ ਨੇ ਅੱਛਾ じゃ ਇੱਕ ਇਹਨੂੰ ਆਇਆ ਬਹੁਤ ਆ ਵੀ ਮੈਂ ਉੱਚਾ ਬਹੁਤ ਗਾਉਣਾ ਦੇਖੋ ਜੀ ਉੱਚਾ ਮਾਨਕ ਸਾਹਿਬ ਕੁਲਦੀ ਮਾਨਕ ਜੀ ਬਹੁਤ ਵਧੀਆ ਲੱਗਦੇ ਸੀਗੇ ਸਾਰਿਆਂ ਦੀ ਹਰਮਨ ਪਿਆਰੇ ਨੇ ਸਾਰੇ ਸੁਣਦੇ ਵਧੀਆ ਪਰ ਮਾਸਟਰ ਸਲੀਮ ਗਾਉਣ ਤੇ ਰਿੰਗਣ 'ਚ ਬਹੁਤ ਫਰਕ ਹੁੰਦਾ ਤੂੰ ਅੱਜ ਕੱਲ੍ਹ ਆਪਦੀ ਆਵਾਜ਼ ਨਾ ਕੱਲਾ ਸਪਾ ਹੈੱਡਫੋਨ ਲਾ ਕੇ ਸੁਣ ਲਈ ਤੇਰੇ ਨਾਲੋਂ ਹਾਰਨ ਸੋਹਣਾ ਵੱਜਦਾ ਨਾਲੇ ਹਾਰਨ ਕਿਸੇ ਨੂੰ ਅਲਰਟ ਤਾਂ ਕਰ ਦਿੰਦਾ ਵੀ ਮੂਰੇ ਆ ਆਉਂਦਾ ਆਉਂਦਾ ਇੱਧਰ ਮੁੜ ਜਾ ਉੱਧਰ ਮੁੜ ਜਾ ਉਹ ਸਟੇਜ ਤੇ ਵੀ ਜਿਵੇਂ ਤੂੰ ਰਿੰਗਿਆ ਸੀ ਨਾ ਜਦੋਂ ਪਬਲਿਕ ਢੂਲੇ ਥੱਲੇ ਸੱਟ ਲਈ ਸੀ ਉਹ ਤੇਰੀ ਥਾਂ ਤੇ ਜੇ ਹਾਰਨ ਵੱਜਿਆ ਹੁੰਦਾ ਦੋ ਚਾਰ ਜਣੇ ਪਹਿਲਾਂ ਉਤਰ ਜਾਂਦੇ ਥੱਲੇ ਸਿੱਖਿਆ ਭਰਾਵਾ ਤੂੰ ਆਪਦੇ ਲਈ ਸਿੱਖਿਆ ਤੂੰ ਗਾ ਹਰ ਸਟੇਜਾਂ ਤੇ ਤੂੰ ਆਹੀ ਤਰ੍ਹਾਂ ਰੰਦੀ ਰੋਣਾ ਰਹਿੰਦਾ ਕਦੇ ਤੂੰ ਕਹਿੰਦਾ ਅਸੀਂ ਫਲਾਨੇ ਘਰਾਣੇ ਤੋਂ ਆ ਅਸੀਂ ਆ ਇਸਕ ਉਹ ਯਾਰ ਇੱਕ ਤਾਂ ਮੈਂ ਘਰਾਣਿਆਂ ਵਾਲਾ ਵੀ ਕਲੀਅਰ ਕਰਦਾ ਪਰਾਵੋ ਘਰਾਣੇ ਰਾਜਿਆਂ ਦੇ ਬਣਾਏ ਹੋਏ ਨੇ ਜਿਹੜੇ ਉਹਨਾਂ ਨੂੰ ਸੁਰ ਪਸੰਦ ਹੁੰਦੇ ਸੀ ਉਹ ਕਹਿੰਦੇ ਸੀ ਸਾਡੇ ਘਰਾਣੇ ਚ ਆਹੀ ਵੱਜੂਗਾ। ਉਹ ਤਾਂ ਉੱਥੇ ਉਹ ਸੁਰ ਚੱਲ ਪੈਂਦਾ ਸੀ। ਸੋ ਘਰਾਣੇ ਨਾ ਗੁਲਾਮੀ ਸੀਗੀ ਜਿਹਨੂੰ ਇਹ ਪ੍ਰਾਪਤੀ ਬਣਾ ਕੇ ਪੇਸ਼ ਕਰੀ ਜਾਂਦੇ ਨੇ। ਘਰਾਣਿਆਂ ਨੂੰ ਕਿਹਾ ਕੱਲ ਨੂੰ ਮੈਂ ਕਹਿ ਦੂੰ ਹਾਂ ਸਾਡਾ ਮਾਸਟਰ ਦਾ ਘਰਾਣਾ ਯਾਰ। ਨਾਲੇ ਹਾਂ ਮੂਸੇ ਵਾਲੇ ਦਾ ਕਿਹੜਾ ਘਰਾਣਾ ਸੀ? ਸੋ ਨਵੇਂ ਮੁੰਡਿਆਂ ਨੂੰ ਮੈਂ ਕਹਣਾ ਐਵੇਂ ਨਾ ਪ੍ਰਿੰਸ ਪ੍ਰੋਸੋਈ ਜਾ ਕਰੋ ਘਰਾਣੇ ਘਰੂਨੇ। ਮੈਂ ਇਹ ਗੱਲਾਂ 'ਚ ਪੈਣਾ ਨਹੀਂ ਸੀ ਪਰ ਜਿਵੇਂ ਇਹ ਹਮੇਸ਼ਾ ਟਾਰਗੇਟ ਜਾ ਕਰਦਾ ਹੁੰਦਾ ਮੈਂ ਤੁਹਾਨੂੰ ਅੱਜ ਕਹਿ ਦਿੰਦਾ ਜੀ। ਜਿੰਨੇ ਆਪਣੇ ਮੁੰਡੇ ਨਵੇਂ ਗਾਉਣ ਲੱਗਦੇ ਤੁਸੀਂ ਸਿੱਧਾ ਕਹਿ ਰਿਆ ਕਰੋ ਸਾਡਾ ਦਾ ਜੱਟ ਕਰਾਣਾ ਜੋ ਜੀ ਕਰਦਾ ਗਾਓ ਬਸ ਸਮਾਜ ਨੂੰ ਨੁਕਸਾਨ ਦੇ ਨਾ ਹੋਵੇ ਇਹਨਾਂ ਤੋਂ ਸਰਟੀਫਿਕੇਟ ਥੋੜੀ ਲੈ ਕੇ ਚੜਨਾ ਸਟੇਜਾਂ ਤੇ ਤੁਸੀਂ ਰੌਲਾ ਕਿ ਇਹਨਾਂ ਨੂੰ ਨਾ ਜੇਲ੍ਹ ਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗੇ ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ ਔਰ ਰੱਬ ਦਾ ਦਰਵਾਰ ਹੁੰਦਾ ਮਾਤਾ ਦਾ ਜਿਹੜਾ ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨਿੰਦ ਲਿਆ ਇਹਨੂੰ ਪੈਸੇ ਦੇ ਤੇ ਇਹਨੂੰ ਸਾਨੂੰ ਨਹੀਂ ਦਿੰਦੇ ਲੋਕਾਂ ਬਾਰੇ ਬੋਲੀਏਗਾ ਓ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ ਅਸਲ 'ਚ ਮੇਨ ਮਸਲਾ ਉਹੀ ਸੁਰਤਾਂ ਸਿੱਖ ਲਏ ਅਕਲ ਨਹੀਂ ਸਿੱਖੀ ਨਾਲੇ ਨਾ ਜੇ ਅਸੀਂ ਸਰੀਲੇ ਸੁਣ ਨਹੀਂ ਕੋਈ ਨਹੀਂ ਸਾਡੇ ਕੋਲ ਸਰਦੂਲ ਸਕੰਦਰ ਖੂਰੀ ਹੈਗੇ ਨੇ ਉਹ ਸਰੀਲੇ ਵੀ ਨੇ ਅੱਜ ਤੱਕ ਨਾ ਉਹਨਾਂ ਨੇ ਕਦੀ ਕੋਈ ਜੈਲਸੀ ਵਾਲੀ ਗੱਲ ਕੀਤੀ ਆ ਵੀ ਫਲਾਨਾ ਤੂੰ ਤਾਂ ਐ ਗਾਉਣਾ ਐ ਫਲਾਨਾ ਤੂੰ ਤਾਂ ਤੂੰ ਤਾਂ ਪਤੰਦਰਾ ਉਹੀ ਸਾਰੀ ਦੁਨੀਆ ਦਾ ਕੋਚ ਬਣਾ ਬੈਠਾ ਤੂੰ ਤਾਂ ਐ ਲੱਗਦਾ ਜਿਵੇਂ ਬਾਜੇ ਦੀ ਖੋਜ ਹੀ ਤੂੰ ਕੀਤੀ ਹੁੰਦੀ ਆ ਗੱਲ ਨਹੀਂ ਕੋਈ ਬਾਤ ਨਹੀਂ ਠੀਕ ਆ ਤੂੰ ਸਿੱਖਿਆ ਤੂੰ ਆਪਦੇ ਲਈ ਸਿੱਖਿਆ ਵੀ ਤੀਏ ਦਿਨ ਰੇਗ ਨੂੰ ਅਸਲ ਚ ਸਿਰ ਚੜਾ ਲੈ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜਿਲਾਉਣ ਲੱਗ ਜਾਂਦੇ ਉਹ ਗੋਡੇ ਹੱਥ ਲਾਉਣੇ ਕੋਈ ਅਵਤਾਰ ਤਾਂ ਰਹੇ ਨੇ ਓਏ ਤੇ ਦੂਜਾ ਹੁਣ ਇਹਦੀ ਸੁਣ ਲੋ ਗੱਲ ਦੇਖੋ ਜੀ ਹਾਂਸ ਰਾਜ ਹਾਂਸ ਜੀ ਦੀ ਗਾਇਕੀ ਦੇ ਉਹਨਾਂ ਦੀ ਲਿਆਕਤ ਦੇ ਅਸੀਂ ਕੱਲ ਵੀ دیਵਾਨੇ ਸੀ ਅੱਜ ਵੀ ਆ ਕੱਲ ਨੂੰ ਵੀ ਰਹਾਂਗੇ ਪਰ ਜਿਹੜਾ ਹੁਣ ਬਾਈ ਐਡੇ ਵੱਡੇ ਫੰਕਾਰ ਨਸ਼ੱਤਰ ਗੱਲ ਹੁਰੀ ਯਾਰ ਮਤਲਬ ਉਹਨਾਂ ਦੇ ਸਾਈਡ Song ਛੋਟਾ ਗਾਇਕ ਆ ਯਾਰ ਉਹਦੇ ਜਨਾ ਸਰੀਲਾ ਕੌਣ ਹੋਜੂ ਉਹਦੇ ਸਾਈਡ ਸੌਂਗ ਦਾ ਸਾਡੇ ਅੱਜ ਵੀ ਸਾਰਿਆਂ ਦੇ ਆਪਣੀ ਉਮਰ ਵਾਲੇ ਦੇ ਪੋਟਿਆਂ ਤੇ ਯਾਦ ਨੇ ਇਹ ਉਹਦਾ ਮਜ਼ਾਕ ਬਣਾ ਰਿਆ ਦੇਖੋ ਜੀ ਖਾਨ ਦਾ ਤਾਂ ਹਰੇਕ ਆਪਦੇ ਪਿਓ ਦਾ ਹੀ ਹੁੰਦਾ ਵੀ ਆਪਾਂ ਨੂੰ ਵੀ ਜੋ ਪਿਓ ਛੱਡ ਕੇ ਆਪਾਂ ਉਹੀ ਖਾਣਾ ਹਨਾ ਸਾਰਾ ਪਰ ਮੈਂ ਇਹਨੂੰ ਬਾਈ ਨੂੰ ਪੁੱਛਣਾ ਚਾਹੁੰਨਾ ਵੀ ਜੇ ਕੱਲ ਨੂੰ ਹਾਂਸ ਰਾਜ ਹਾਂਸੂਰੀ ਤੈਨੂੰ ਆਪਦੀ ਚੱਲ ਟੱਲ ਜਾਇਦਾਦ ਤੋਂ ਬੇਦਖਲ ਕਰ ਦੇਣਾ ਤੂੰ ਗਾਏਗਾ ਕੀ ਪਤੰਦਰਾ ਤੇਰਾ ਸਾਰਾ ਕਰੀਅਰ ਦਾ ਨੱਚਣ ਤੋਂ ਪਹਿਲਾਂ ਹੋਕੇ ਤੇ ਖੜਾ ਕੁਛ ਆਪਦਾ ਗਾ ਕੇ ਹਿੱਟ ਤਾਂ ਕਰ ਲਾ ਪਹਿਲਾਂ ਫੇਰ ਕਰ ਲਈ ਲੋਕਾਂ ਨੂੰ ਟੱਚਣਾ ਆ ਹੁਣ ਜਿੱਦਣ ਦਾ ਇਹਨਾਂ ਦਾ ਰੌਲਾ ਜਾ ਪਿਆ ਇੱਕ ਮੇਰੇ ਨਾਲ ਦਾ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਹਾਂਸ ਰਾਜ ਦੇ ਵੀ ਜਵਾਗ ਆ ਕਹਿੰਦਾ ਮੈਨੂੰ ਤਾਂ ਐਸੀ ਉਹਦਾ ਗੱਦੀ ਤੇ ਬੈਠੇ ਨੇ ਵੀ ਉਹਨਾਂ ਨੇ ਵਿਆਹ ਨਹੀਂ ਕਰਾਇਆ ਕਿਤੇ ਐਨੀ ਕੁ ਤਾਂ ਪਪੂਲਰਟੀ ਆ ਬਾਈ ਜੀ ਹੋਰਾਂ ਦੀ ਜਿਹੜੇ ਐਡੇ ਵੱਡੇ ਫੰਕਾਰ ਨੂੰ ਟੱਚਰ ਕਰ ਰਹੇ ਨੇ ਤੇ ਉਹ ਤੀਜੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਜਿਹੜਾ ਨਾਲ ਬੈਠਾ ਇਹਦੇ ਸਮਝ ਨਹੀਂ ਲੱਗਦੀ ਇਹਦਾ ਰੌਸ਼ਨ ਪ੍ਰਿੰਸ ਨਾਂ ਕਿਉਂ ਰੱਖਿਆ ਕਦੀ ਰੌਸ਼ਨੀ ਨਹੀਂ ਹੋਇਆ ਇਹਦਾ ਨਾ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ ਅਸਲ ਚ ਆਪਦਾ ਨਾ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ ਉੱਪਰ ਆ ਲੋਕਾ ਤੂੰ ਦਸ ਮਿਊਜ਼ਿਕ ਅਕੈਡਮੀ ਚਲਾਉਣਾ ਤੂੰ ਵੀ ਟੀਚਰ ਮਤਲਬ ਨਾ ਜਿੰਨਾ ਦੀ ਸੀ ਨਾ ਜੋਰ ਤੈਨੂੰ ਹਿੱਟ ਕਰਨ ਤੇ ਲਾਤਾ ਤੂੰ ਪੀ ਦਾ ਮੁੱਲ ਵੀ ਨਹੀਂ ਮੋੜਿਆ ਜਿੱਦਣੇ ਕਿਤੇ ਡੀਸੀ ਦੇ ਖਰਚੇ ਸੁਖਵੀਰ ਬਾਦਲ ਨੇ ਪੜਲੇ ਤੈਨੂੰ ਕੋਲੇ ਖੜਾ ਕੇ ਗੁੱਟੂ ਤੂੰ ਜਿਵੇਂ ਉਹ ਕਰਨ ਆ ਗਿਆ ਲੈਣਾ ਹੁੰਦਾ ਗੀਤਾਂ ਦੀ ਮਸ਼ੀਨ ਤੂੰ ਫਲੌਪ ਫੈਕਟਰੀ ਆ ਫਿਊਜ ਪ੍ਰਿੰਸ ਬੰਦਾ ਇਕ ਬੰਦਾ ਦੇਖ ਲੈ ਕਰੋ ਪਹਿਲਾਂ ਬੋਲਣ ਤੋਂ ਤੇ ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਜੀ ਜਿੰਨੇ ਵੀ ਚੈਨਲ ਨੇ ਮੈਂ ਕਿਸੇ ਨਿੱਜੀ ਦਾ ਨਾਮ ਨਹੀਂ ਲੈਂਦਾ ਉਹ ਕੀ ਹੋ ਤੁਸੀਂ ਤੀਜੇ ਦਿਨ ਕੰਪੀਟੀਸ਼ਨ ਕਲਾ ਦਾ ਕਾਦਾ ਕੰਪੀਟੀਸ਼ਨ ਹੁੰਦਾ ਕੰਪੀਟੀਸ਼ਨ ਜੋਰ ਦੇ ਹੁੰਦੇ ਨੇ ਕਲਾ ਕਲਾ ਕੀ ਯਾਰ ਕੋਈ ਕਿਵੇਂ गा ਸਕਦਾ ਕੋਈ ਕਿਵੇਂ ਲਿਖ ਸਕਦਾ ਕੋਈ ਕਿਵੇਂ ਕਰ ਸਕਦਾ ਉਂ ਤੀਜੇ ਦਿਨ ਆਖੇ ਜੀ ਅਸੀਂ ਜੱਜ ਬਿਠਾਉਣ ਕਿਹੜੀ ਕਚਹਿਰੀ ਲਾਉਣੀ ਆ ਤੁਸੀਂ ਜੱਜ ਹਾਂ ਥੋੜੇ ਜੱਜਾਂ ਨੇ ਕੀ ਕੀਤਾ ਅੱਜ ਤੱਕ ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਉਹ ਤਾਂ ਸਟਾਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਸੀ ਉਹ ਆ ਬੈਠਾ ਇਹ ਬਲੌਗ ਬਣਾਈ ਜਾਂਦਾ ਆਫਿਊਜ਼ ਪ੍ਰਿੰਸ ਹਾਂ ਇਹ ਫੇਰਾਂ ਦਾ ਕੰਪੀਟੀਸ਼ਨ ਆ ਫਿਰ। ਉਹ ਮੈਂ ਨਵੇਂ ਮੁੰਡਿਆਂ ਨੂੰ ਵੀ ਕਹਿਣਾ ਕੁੜੀਆਂ ਵਿੱਚੀ ਜਿੰਨੇ ਅੱਜ ਤੱਕ ਕੰਪੀਟੀਸ਼ਨਾਂ ਚ ਜਿੱਤੇ ਨਾ ਮੈਨੂੰ ਇੱਕ ਵੀ ਬੰਦਾ ਕਾਮਯਾਬ ਹੋਇਆ ਦਿਖਾ ਦਿਓ ਦੇਸ਼ ਦੇ ਕਹਿੰਦਾ ਮੈਂ ਸਾਰੇ ਦੇ। ਇੰਨਾ ਚ ਕੁਛ ਨਹੀਂ ਪਿਆ ਐਵੇਂ ਨਾ ਲੈਣਾ ਚ ਖੜ ਖੜ ੱਟਕੇ ਖਾਈ ਜਾ ਕਰੋ ਨਾਲੇ ਇਹਨਾਂ ਦੇ ਉੱਤੇ ਟੋਟ ਕੇ ਸੁਣੋ। ਤੁਹਾਨੂੰ ਰੱਬ ਨੇ ਜੋ ਤੁਹਾਡੇ ਕਰਮਾਂ ਚ ਲਿਖਿਆ ਅੱਜ ਕੱਲ ਤਾਂ ਬਾਈ ਟਰਾਂਸਪੇਰੈਂਟ ਜੋਗਾ ਆਪਦੀ ਕਲਾ ਪੇਸ਼ ਕਰੋ ਵਧੀਆ ਹੋਏ ਲੋਕਾਂ ਨੇ ਚੱਕਣਾ ਇਹਨਾਂ ਨੇ ਥੋੜੀ ਚੱਕਣਾ। ਇਹਨਾਂ ਦੇ ਰਿਜੈਕਟ ਕਰੇ ਵੀ ਤਾਂ ਹਿੱਟ ਹੋਏ ਬੈਠੇ ਨੇ ਵਧੀਆ ਰੋਟੀ ਖਾਂਦੇ ਨੇ। ਤੇ ਜਿਹੜੇ ਇਹਨਾਂ ਨੇ ਜਿਤਾ ਖਲੋਪ ਫੈਕਟਰੀਆਂ ਨੇ ਉਹ ਕੋਈ ਲੋੜ ਨਹੀਂ ਐਵੇਂ ਧੱਕੇ ਖਾਣ ਦੀ ਉੱਥੇ ਤੀਜਾ ਇੱਕ ਦਿਨ ਤੇ ਦੂਜਾ ਮੈਂ ਮੁੰਡਿਆਂ ਨੂੰ ਕਹਿ ਦੇਣਾ ਚਾਹੁੰਦਾ ਕੋਈ ਲੋੜ ਨਹੀਂ ਇਹਨਾਂ ਦੇ ਗਿੱਟਿਆਂ 'ਚ ਡਿੱਗਣ ਦੀ ਮੂੰਈ ਨਾ ਕਿਸੇ ਵੱਡੇ ਫੰਕਾਰ ਦਾ ਨਾਲ ਉਹ ਕੀ ਹੋ ਗਿਆ ਹਾਂ ਗਲਤੀ ਹੋ ਗਈ ਕੋਈ ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗਿੱਟਿਆਂ 'ਚ ਫਿਰ ਰਿਸ਼ਤੇਦਾਰਾਂ ਦੇ ਫਿਰ ਇਹਨਾਂ ਦੇ ਗਿੱਟੇ ਉਹ ਭਰਾਵੋ ਮਾੜਾ ਮੋਟਾ ਕੌਨਫੀਡੈਂਸ ਬਿਲਡ ਕਰੋ ਰੱਬ ਨੇ ਬੰਦੇ ਬਣਾਇਆ ਮਨੁੱਖ ਬਣਾਇਆ ਮਨੁੱਖ ਐਵੇਂ ਨਾ ਗਿੱਟਿਆਂ 'ਚ ਡਿੱਗੀਏ ਕਰੋ ਗਿੱਟਿਆਂ 'ਚ ਡਿੱਗਣ ਵਾਲਾ ਅੱਜ ਤੱਕ ਕੋਈ ਸਟਾਰ ਨਹੀਂ ਬਣਿਆ ਮੈਂ ਤੁਹਾਨੂੰ ਨਾ ਡਰੋਕਲ ਜੇ ਬਣਾਈ ਜਾਂਦੇ ਨੇ ਇਹ ਆ ਡਰੇ ਕਰ ਗਏ ਨੇ ਕਿੰਨੇ ਦੇ ਪੈਰੀ ਹੱਥ ਲਾਏ ਬਣੇ ਅੱਜ ਦੁਨੀਆ ਦੀਆਂ ਸਭ ਤੋਂ ਵੱਧ ਸਟਰੀਮਾਂ ਉਹਨਾਂ ਨੂੰ বাজਦਿਆਂ ਨੇ ਮੈਂ ਨਹੀਂ ਕਹਣਾ ਮਾੜਾ ਗੋ ਪਰ ਆ ਚੇਲੇ ਚਰਪਟ ਬਣਨ ਦੀ ਕਿਸੇ ਦੀ ਕੋਈ ਲੋੜ ਨਹੀਂ ਅੱਖ ਚ ਅੱਖ ਪਾ ਕੇ ਗੱਲ ਕਰਿਆ ਕਰੋ ਹਰੇਕ ਤੇ ਗਾਉਣਾ ਤੁਸੀਂ ਆਪ ਦੇ ਲਈ ਗਾਉਣਾ ਯਾਰ ਚੰਗਾ ਕਹੋਂਗੇ ਲੋਕ ਸਰੋ-ਸਰੋਤੇ ਤੁਹਾਨੂੰ ਸਲਾਉਣਗੇ ਤੁਹਾਨੂੰ ਚੱਕਣਗੇ ਤੁਹਾਡਾ ਕੱਪ ਆਉਦੇ ਆ ਵੀ ਇੱਕ ਕੈਰੀਅਰਿਸਟ ਇਹ ਥੋੜੀ ਕੈਰੀਅਰ ਸਟੈਬਲਿਸ਼ ਕਰਨ ਵਾਲੇ ਨੇ ਵੀ ਜੇ ਮਾਸਟਰ ਸਲੀਮ ਅਪਰੂਵ ਕਰੂਗਾ ਫੇਰ ਹੀ ਕੈਰੀਅਰ ਸੋਏ ਪੰਜ ਚਾਰ ਬੰਦਿਆਂ ਨੇ ਜੀ ਐਨੀ ਹੇਟ ਫਲਾਈ ਆ ਨਾ ਸਿੰਗਿੰਗ ਦੇ ਵਿੱਚ ਮੈਂ ਸੌਰੀ ਟੂ ਸੇ ਪੁਰਾਣੇ ਸਿੰਗਰ ਜਿੰਨੇ ਵੀ ਨੇ ਮੈਂ 90% ਕਹਿੰਦਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ ਤਾਂ ਹੀ ਫਿਰ ਜਦੋਂ ਨਵੇਂ ਮੂਰ ਦੀ ਅਗਲੇ ਆਇਆ ਕਰਕੇ ਨੰਗਲ ਲੱਗਦੇ ਨੇ ਫੇਰ ਇਹ ਕਹਿਣ ਲੱਗਦੇ ਨੇ ਇੰਨਾ ਚ ਇੱਜ਼ਤ ਨਹੀਂ ਇੰਨਾ ਚ ਲਿਆਕਤ ਨਹੀਂ ਲਿਆਕਤ ਕਰਾਉਣੀ ਸ ਚੋਕਰ ਘਰ ਹਟੇ ਰੇ ਚੋਰੇ ਤਾਂ ਨਹੀਂ ਪਾਉਂਦੇ ਸੀ ਤੁਹਾਡੇ ਲੱਛਣ ਉਹੀ ਹੋ ਰਹੇ ਨੇ ਦਸਾਂ ਚੋਂ 8 7 8 ਜਾਣੇ ਦੇ ਉਹੀ ਲੱਛਣ ਹੋ ਰਹੇ ਨੇ ਸੋ ਦੇਖੋ ਜੀ ਇਹ ਪੰਜ ਚਰ ਜਾਣਿਆਂ ਨੇ ਨਾ ਬੜੀ ਹੇਟ ਜੀ ਬਣਾਈ ਪਈ ਐ ਇੱਕ ਸਿੰਗਿੰਗ ਚ ਮੈਂ ਕਿੰਨੇ ਨਾਂ ਗਿਣਾ ਸਕਦਾ ਹਾਂ ਅnsਰਾਜ ਹੰਸ ਜੀ ਕੁਲਦੀਪ ਮਾਨਕ ਜੀ ਮੁਹੰਮਦ ਸੁਦੀਕ ਜੀ ਪੂਰਨ ਚੰਦ ਬਡਾਲੀ ਜੀ ਸਰਦੂਲ ਸਕੰਦਰ ਜੀ ਮਤਲਬ ਐਡੇ ਐਡੇ ਫਨਕਾਰ ਹੋਏ ਨੇ ਯਾਰ ਇਹਨਾਂ ਨੇ ਕਦੀ ਹੇਟ ਬਣਾਈ ਹੋਈ ਨਹੀਂ ਯਾਰ ਗਾਣਿਆਂ ਨੂੰ ਗਾਣਾ ਵੀ ਕੋ ਸਾਰਿਆਂ ਨਾਲ ਸੈਲੀਬ੍ਰੇਟ ਕੀਤਾ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਇਹ ਤਾਂ ਪਤੰਦਰ ਜਿਵੇਂ ਬਾਕੀਆਂ ਨੇ ਠੇਕੇ ਤੇ ਬੱਸ ਫੜੀ ਹੁੰਦੀ ਆ ਓਮ ਤੂੰ ਐ ਕਰਦਾ ਤੂੰ ਐ ਕਰਦਾ ਸੋ ਨਵੇਂ ਮੁੰਡਿਆਂ ਕੁੜੀਆਂ ਨੂੰ ਮੇਰੀ ਬੇਨਤੀ ਹੈ ਜੀ ਮੇਰੀ ਕਿਸੇ ਨਾਲ ਕੋਈ ਹੇਟ ਹੂਟ ਭਾਵਨਾ ਵਾਲੀ ਕੁਛ ਨਹੀਂ ਇਹ ਇਹਨਾਂ ਨੂੰ ਵੀ ਮੈਂ ਪਤਾ ਨਹੀਂ ਕਦੀ ਜ਼ਿੰਦਗੀ 'ਚ ਆਪਾਂ ਕਦੀ ਮਿਲਣਾ ਜਾਂ ਨਾ ਨਾ ਮੇਰੀ ਇਹਨਾਂ ਲਈ ਕੋਈ ਹੇਟ ਆ ਜੋ ਇਹਨਾਂ ਦੀ ਹਰਕਤਾਂ ਨਛੱਤਰ ਗਿੱਲ ਬਾਈ ਨਾਲ ਇਹਨਾਂ ਨੇ ਕੀਤੀ ਉਹ ਬਹੁਤ ਹੀ ਨਿੰਦਣਯੋਗ ਆ ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆ ਆ ਸੋ ਅਸੀਂ ਨਾ ਕੋਈ ਮੇਰਾ ਜੀ ਨਸ਼ੱਤਰ ਗਿੱਲ ਨਾਲ ਕੋਈ ਬਹੁਤ ਪਰਸਨਲ ਰਿਲੇਸ਼ਨ ਨਹੀਂ ਜਿਹੜਾ ਸੰਗੀਤ ਵਧੀਆ ਲੱਗਦਾ ਵਧੀਆ ਲੱਗਦਾ ਯਾਰ ਬਸ ਦੈਟਸ ਇਟ ਹਾਂ ਹਾਂ ਜਾਂ ਤੁਸੀਂ ਮਜ਼ਾ ਉਹਦੇ ਨਾਲ ਕਰੋ ਜਿਹੜਾ ਭਾਈ ਤੁਹਾਡਾ ਚੱਲਦਾ ਮਤਲਬ ਕਿਸੇ ਦਾ ਤੁਸੀਂ ਜਲੂਸ ਕੱਢਦੇ ਹੋ ਇਹ ਮਾਸਟਰ ਸੁਲੀਮ ਦਾ ਤਾਂ ਖੁਰਕਾ ਹੈ ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ ਸੋ ਨਵੇਂ ਮੁੰਡੇ ਕੋਲ ਕੋਈ ਇਹਨਾਂ ਦੇ ਗਿੱਟੇ ਗੋਡਿਆਂ 'ਚ ਡੇਗਣ ਦੀ ਬਿਲਕੁਲ ਲੋੜ ਨਹੀਂ ਇਹ ਕੋਈ ਗਿੱਟੇ ਗੋਡਿਆਂ ਨਾਲ ਡੇਕ ਕੇ ਤੁਹਾਡੇ ਕੋਈ ਜਾਣਾ ਤੇ ਸੁਰ ਨਹੀਂ ਫਟਾਉਣ ਲੱਗੇ ਤੁਹਾਡਾ ਕੌਨਫੀਡੈਂਸੀ ਥੱਲੇ ਜਾਊਗਾ ਬਈ ਰੱਬ ਨੇ ਮਨੁੱਖ ਬਣਾਇਆ ਉਹਦੀ ਇੱਜ਼ਤ ਕਰੋ ਜੋ ਕਰੀਅਰ ਪ੍ਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਉਹ ਜੋ ਕਰੀਅਰ ਤੁਹਾਡੇ ਪ੍ਰਮਾਤਮਾ ਨੇ ਲਿਖਿਆ ਹੋਇਆ ਕਰਮਾਂ 'ਚ ਉਹ ਜੋ ਕਰੀਅਰ ਤੁਹਾਡਾ ਪ੍ਰਮਾਤਮਾ ਨੇ ਲਿਖਿਆ ਹੋਇਆ ਮਿਹਨਤ ਕਰਦੇ ਰਹੋ ਤੁਹਾਨੂੰ ਮਿਲ ਜਾਣਾ ਇਹ ਜੱਜਾਂ ਜੁੱਜਾਂ ਨੇ ਕੁਝ ਨਹੀਂ ਲੈ ਕੇ ਦੇਣਾ ਤੁਹਾਨੂੰ ਬਾਕੀ ਇਹ ਦੋਨੇ ਤਿੰਨੇ ਇਹ ਸਾਰੀ ਫੇਲ ਫੈਕਟਰੀ ਹੈ ਜੀ ਜੇਲ੍ਹ ਸੀਨਾ ਭਰੇਵੇਂ ਇਹਨਾਂ ਨੇ ਆ ਹੀ ਕੁਝ ਬੋਲਦੇ ਰਹਿਣਾ ਹੁਣ 8-10 ਪੌਡਕਾਸਟਾਂ 'ਚ ਸਪਾਈ ਦੇ ਦੇਣਗੇ ਪ੍ਰਮਾਤਮਾ ਇਹਨਾਂ ਨੂੰ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਦਾ ਸਮਤ ਅਕਲ ਬਖਸ਼ੇ ਸੁਰਾਂ ਦੇ ਨਾਲ ਨਾਲ ਬਾਕੀ ਜੀ ਭੁੱਲ ਚੁੱਕ ਮਾਫ ਕਰਿਓ ਚੜਦੀ ਕਲਾ 79 ਬਾਈ ਬਿਲਕੁਲ ਨਹੀਂ ਘਬਰਾਉਣਾ ਤੂੰ ਜੱਟ ਘਰਾਣੇ ਦਾ ਬਸ ਚੱਕ ਦੇ ਚੌਟੇ ਵਧੀਆ ਗਾਇਆ ਕਰ ਟੰਗ ਕੇ ਰੱਖ ਕਮ ਗੋਡ ਬlesਸ ਯੂ ਆਲ ਜੀ ਸਾਰੀ ਦੁਨੀਆ ਵਸਦੀ ਰਵੇ ਪੰਜਾਬੀ 뮤직 ਇੰਡਸਟਰੀ ਵਸਦੀ ਰਵੇ ਚੜਦੀ ਕਲਾ ਸਰਬੱਤ ਦਾ ਭਲਾ ਭੁੱਲ ਚੁੱਕ